ਇਸ ਪ੍ਰੋਗਰਾਮ ਸੰਬੰਧੀ ਆਪਣੇ ਵਿਚਾਰ ਨੇ ਜਿਹੜੇ ਉਹ ਸਾਂਝੇ ਕਰਨਗੇ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਪਟਿਆਲਾ ਸ਼੍ਰੀਮਤੀ ਸ਼ਾਲੂ ਮਹਿਰਾ ਜੀ।
ਬਹੁਤ ਹੀ ਸਤਿਕਾਰਯੋਗ ਬਲਾਕ ਭਾਦਸੋਂ 2 ਦੇ ਬੀਪੀਓ ਸਾਹਿਬ ਸਰਦਾਰ ਜਗਜੀਤ ਸਿੰਘ ਨੌਰਾ ਜੀ, ਸੈਂਟਰ ਲਾਟ ਦੇ ਸੀਐਚਟੀ ਸਾਹਿਬ ਮੈਡਮ, ਟੀਚਰ ਸਾਹਿਬਾਨ, ਵੱਖੋ ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬ, ਮੈਂਬਰ ਸਾਹਿਬਾਨ, ਬੱਚਿਆਂ ਦੇ ਮਾਪੇ, ਇਸ ਬਲਾਕ ਦੇ ਅਧਿਆਪਕ ਸਾਹਿਬਾਨ, ਡੀਆਰਸੀ ਪ੍ਰਾਇਮਰੀ ਸ਼੍ਰੀ ਰਾਜਵੰਤ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਪ੍ਰੋਗਰਾਮ ਨਵੀਂ ਉਡਾਰੀ ਬਾਰੇ ਸਾਰੇ ਮਾਪਿਆਂ ਨਾਲ ਤੇ ਇੱਥੇ ਹਾਜ਼ਰੀਨ ਪਤਵੰਤੇ ਸੱਜਣਾ ਨਾਲ ਇੱਕ ਗੱਲ ਸਾਂਝਾ ਕਰਨੀ ਚਾਹੁੰਦੀ ਹਾਂ ਕਿ ਸਾਡੇ ਬੀਪੀਓ ਸਾਹਿਬ ਔਰ ਇਸ ਬਲਾਕ ਦੇ ਅਧਿਆਪਕ ਸਾਹਿਬਾਨ ਦੇ ਅਣਥੱਕ ਯਤਨਾਂ ਸਦਕਾ ਤੇ ਇਸ ਪਿੰਡ ਦੇ ਸਰਪੰਚ ਸਾਹਿਬ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦਾ ਮਕਸਦ ਸਮੂਹ ਮਾਪਿਆਂ ਨੂੰ ਇਹ ਦੱਸਣਾ ਹੈ ਕਿ ਸਾਡੇ ਸਰਕਾਰੀ ਸਕੂਲ ਕਿਸੇ ਵੀ ਪੱਖ ਤੋਂ ਹੁਣ ਪ੍ਰਾਈਵੇਟ ਸਕੂਲਾਂ ਨਾਲੋਂ ਪਿੱਛੇ ਨਹੀਂ ਹਨ। ਵੈਸੇ ਤਾਂ ਤੁਸੀਂ ਸਾਰੇ ਹੀ ਇਸ ਚੀਜ਼ ਦੇ ਗਵਾਹ ਹੋ, ਜਦੋਂ ਦੇ ਅਸੀਂ ਇਹ ਦੇਖ ਰਹੇ ਹਾਂ ਕਿ ਬੱਚੇ ਆਪਣੀਆਂ ਆਈਟਮਸ ਜਿਹੜੀਆਂ ਸਟੇਜ ਤੇ ਪਰਫਾਰਮ ਕਰ ਰਹੇ ਹਨ, ਇਹਨਾਂ ਟੀਚਰਸ ਨੇ ਇਹਨਾਂ ਦੇ ਹੁਨਰ ਨੂੰ ਤਰਾਸ਼ਣ ਵਿੱਚ ਬਹੁਤ ਹੀ ਮਿਹਨਤ ਕੀਤੀ ਹੈ। ਉਹਨਾਂ ਦੇ ਅਣਥੱਕ ਯਤਨਾਂ ਸਦਕਾ ਹੀ ਅੱਜ ਇਹ ਬੱਚੇ ਸਟੇਜ ਤੇ ਇਸ ਤਰ੍ਹਾਂ ਦੀ ਪਰਫਾਰਮੈਂਸ ਦੇਣ ਦੇ ਕਾਬਲ ਹੋ ਪਾਏ ਹਨ। ਇਸ ਲਈ ਮੈਂ ਇਸ ਮੰਚ ਤੋਂ ਸਮੂਹ ਹਾਜ਼ਰੀਨ ਨੂੰ ਇਹ ਅਪੀਲ ਕਰਦੀ ਹਾਂ ਕਿ ਸਾਡੇ ਸਰਕਾਰੀ ਸਕੂਲਾਂ ਵਿੱਚ ਆਪਣੇ ਬੱਚਿਆਂ ਦਾ ਵੱਧ ਤੋਂ ਵੱਧ ਦਾਖਲਾ ਕਰਵਾਓ, ਕਿਉਂਕਿ ਇਹ ਸਕੂਲ ਹੈ ਜਿਹੜੇ ਇਹ ਹੁਣ ਕਿਸੇ ਵੀ ਪੱਖ ਤੋਂ ਪਿੱਛੇ ਨਹੀਂ ਹੈ, ਚਾਹੇ ਉਹ ਸਿੱਖਿਆ ਦਾ ਖੇਤਰ ਹੈ, ਚਾਹੇ ਉਹ ਖੇਡਾਂ ਦਾ ਤੇ ਚਾਹੇ ਉਹ ਕਲਚਰਲ ਐਕਟੀਵਿਟੀਜ਼ ਦਾ। ਇਸ ਲਈ ਹੁਣ ਸਾਡੇ ਸਕੂਲਾਂ ਵਿੱਚ, ਸਰਕਾਰੀ ਸਕੂਲਾਂ ਵਿੱਚ ਦਾਖਲਾ ਮੁਹਿੰਮ ਸ਼ੁਰੂ ਹੋ ਚੁੱਕੀ ਹੈ।
ਤੇ ਵੱਧ ਤੋਂ ਵੱਧ ਬੱਚਿਆਂ ਦਾ ਦਾਖਲਾ ਸਾਡੇ ਸਕੂਲਾਂ ਵਿੱਚ ਕਰਵਾਓ ਤੇ ਆਪਣੇ ਬੱਚਿਆਂ ਦਾ ਭਵਿੱਖ ਹੈ ਜਿਹੜਾ ਉਜਵਲ ਬਣਾਓ। Thank you very much to all of you.
ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਪਟਿਆਲਾ ਜੀ ਦਾ, ਜਿਨ੍ਹਾਂ ਨੇ ਸਾਨੂੰ ਆਸ਼ੀਰਵਾਦ ਦੇ ਰੂਪ ਦੇ ਵਿੱਚ ਅਪੀਲ ਵੀ ਕੀਤੀ ਹੈ ਵੀ ਆਪਣੇ ਵੱਧ ਤੋਂ ਵੱਧ ਬੱਚੇ ਨੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਆਪਾਂ ਦਾਖਲ ਕਰਵਾਈਏ। ਮੈਂ ਬੇਨਤੀ ਕਰੂੰਗਾ ਸੀਐਸਟੀ ਸਾਹਿਬਾਨ ਨੂੰ ਸਟੇਜ ਤੇ ਆ ਜਾਣ ਜੀ। ਆਪਾਂ ਨੇ ਸਾਰਿਆਂ ਨੇ ਜ਼ਿਲ੍ਹਾ ਸਿੱਖਿਆ ਅਫਸਰ ਜੀ ਦਾ ਸਨਮਾਨ ਹੈ ਜਿਹੜਾ ਉਹ ਕਰਨਾ ਹੈ। ਸੀਐਸਟੀ ਸਾਹਿਬਾਨ ਨੂੰ ਬੇਨਤੀ ਕਰੂੰਗਾ ਮੰਚ ਤੇ ਆ ਜਾਣ ਜੀ। ਹਮੀਰ ਜੀ ਨੂੰ ਬੇਨਤੀ ਕਰੂੰਗਾ ਨਾਲ ਹੋ ਜਾਣ ਜੀ। ਗੁਰਪ੍ਰੀਤ ਜੀ, ਸਾਡੇ ਵਿੱਚ ਸੀਨੀਅਰ ਪੱਤਰਕਾਰ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸਰਦਾਰ ਹਮੀਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਪਲੀਜ਼ ਸਟੇਜ ਤੇ ਆ ਜਾਣ ਜੀ, ਤਾਂ ਕਿ ਆਪਾਂ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਪਟਿਆਲਾ ਜੀ ਦਾ ਸਨਮਾਨ ਹੈ ਕਰ ਸਕੀਏ। ਸਮੂਹ ਸੀਐਸਟੀ ਸਾਹਿਬਾਨ, ਗੁਰਪ੍ਰੀਤ ਸਿੰਘ ਜੀ, ਰਾਜਵਾਨ ਜੀ, ਪਲੀਜ਼ ਤੁਸੀਂ ਵੀ ਨਾਲ ਹੋ ਜਿਓ।
ਹੋ ਜਾਓ ਜੀ, ਨਾਲ ਹੋ ਜਾਓ ਸਾਰੇ। ਥੋੜਾ ਜਿਹਾ ਸਰ ਨਾਲ ਹੋ। ਹਾਂਜੀ ਸਰ, ਥੋੜਾ ਜਿਹਾ ਨਾਲ ਹੋ ਜਾਓ। ਦੇਖਿਓ ਜੀ ਮਾੜਾ ਜਿਹਾ। ਹਾਂਜੀ, ਸਾਹਮਣੇ ਦੇਖਿਓ ਸਾਰੇ ਪਲੀਜ਼ ਸਰ। ਵੇਟ, ਸਾਹਮਣੇ ਮੈਮ ਪਲੀਜ਼। ਮੈਮ, ਤੁਸੀਂ ਸਾਹਮਣੇ ਦੇਖਿਓ ਪਲੀਜ਼। ਓਕੇ, ਵੇਟ, ਸਾਹਮਣੇ ਜੀ। ਹਾਂਜੀ ਸਰ, ਪਲੀਜ਼।
ਖੋਲ੍ਹੀ ਜਾਓ ਥੋੜਾ ਜਿਹਾ, ਖੋਲ੍ਹੀ ਜਾਓ ਥੋੜਾ ਜਿਹਾ, ਖੋਲ੍ਹੀ ਜਾਓ, ਖੋਲ੍ਹੀ ਜਾਓ ਥੋੜਾ ਜਿਹਾ।
ਥੋੜਾ ਜਿਹਾ ਖੋਲਿਓ ਜੀ। ਬਸ ਓਕੇ, ਸਾਹਮਣੇ ਦੇਖਿਓ ਸਰ ਪਲੀਜ਼।
ਮੈਡਮ ਦਾ ਪੀਲੇ ਸੂਟ ਵਾਲੇ ਦਾ ਮੂੰਹ ਨਹੀਂ ਆਉਂਦਾ।
ਇਸ ਦੇ ਨਾਲ ਹੀ ਸਰਦਾਰ ਰਾਜਵੰਤ ਸਿੰਘ ਜੀ ਦਾ ਸਨਮਾਨ ਵੀ ਜਿਹੜਾ ਕਰਿਆ ਜਾਣਾ, ਉਹ ਵੀ ਪਲੀਜ਼ ਆਪਣਾ ਸਨਮਾਨ ਲੈ ਲੈਣ। ਮੈਂ ਮੈਮ ਨੂੰ ਬੇਨਤੀ ਕਰੂੰਗਾ ਪਲੀਜ਼ 2 ਮਿੰਟ ਰੁਕਿਓ ਜੀ।
ਓਕੇ, ਵੇਟ, ਦੇਖਿਓ ਪੁੱਤ ਪਿੱਛੇ। ਜੀ, ਸਾਹਮਣੇ ਪਲੀਜ਼। ਵੇਟ ਮੈਮ, ਤੁਸੀਂ ਥੋੜਾ ਅੱਗੇ ਆਓ, ਹਲਕੇ ਜਿਹੇ, ਬਸ। ਓਕੇ, thank you. Wait, ਸਾਹਮਣੇ।
ਇਸ ਤੋਂ ਬਾਅਦ ਗੁਰਪ੍ਰੀਤ ਸਿੰਘ ਜੀ, ਜ਼ਿਲ੍ਹਾ ਸਿੱਖਿਆ ਦਫ਼ਤਰ ਤੋਂ, ਪਲੀਜ਼ ਉਹ ਵੀ ਆਪਣਾ ਸਨਮਾਨ ਹੈ ਜਿਹੜਾ ਲੈ ਲੈਣ ਜੀ। ਇਸ ਤੋਂ ਬਾਅਦ ਕੋਰੀਓਗ੍ਰਾਫੀ ਜਿਹੜੀ ਸਟੇਜ ਦੇ ਉੱਪਰ ਬੱਚੇ ਜਿਹੜੇ ਆ ਸਜੇ ਹੋਏ ਨੇ।